ਦੋਸਤੋ, ਕਈਆਂ ਨੂੰ ਰੱਬ ਨੇ ਇੰਨੀ ਸੋਹਣੀ ਆਵਾਜ਼ ਦਿੱਤੀ ਹੁੰਦੀ ਹੈ ਕਿ ਸੁਣ ਕੇ ਕੰਨਾਂ ਦੇ ਵਿੱਚ ਰਸ ਘੁਲ ਜਾਂਦਾ ਹੈ। ਇਸ ਤਰ੍ਹਾਂ ਹੀ ਦੇਖੋ, ਇਸ ਭੈਣ ਨੇ ਕਿੰਨਾ ਸੋਹਣਾ, ਕਿੰਨੀ ਮਿੱਠੀ ਆਵਾਜ਼ ਦੇ ਵਿੱਚ ਗੀਤ ਗਾਇਆ। ਮਾਏ ਨੀ ਮਾਏ, ਮੈਂ ਸੱਜਣਾ ਦੀ ਮੂਰਤ ਬਣਾਈ ਰਾਤ ਨੂੰ, ਜਿਹਨੂੰ ਵੇਖ ਕੇ ਨੀਂਦ ਨਾ ਆਈ ਰਾਤ ਨੂੰ। ਬੜੀ ਹੀ ਸੋਹਣੀ ਆਵਾਜ਼ ਦੇ ਵਿੱਚ ਤੇ ਬੜੇ ਹੀ ਸੋਹਣੇ ਢੰਗ ਦੇ ਨਾਲ ਗੀਤ ਨੂੰ ਪੇਸ਼ ਕੀਤਾ। ਸੁਣ ਕੇ ਹੌਸਲਾ ਅਫਜ਼ਾਈ ਕਰਿਓ ਕਮੈਂਟਾਂ ਦੇ ਵਿੱਚ। ਹੋਰ ਆਪਾਂ ਬੜੀਆਂ ਚੀਜ਼ਾਂ ਕਰਦੇ ਹਾਂ ਸ਼ੇਅਰ, ਇਦਾਂ ਦੀਆਂ ਚੀਜ਼ਾਂ ਸ਼ੇਅਰ ਕਰਿਆ ਕਰੋ ਤੇ ਇੱਕ ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ, ਜਿਹਦੇ ਨਾਲ ਉਹਨਾਂ ਨੂੰ ਹੌਸਲਾ ਮਿਲ ਸਕੇ। ਦੇਖੋ ਤੁਸੀਂ ਪੂਰੀ ਵੀਡੀਓ।
ਮਾਏ ਨੀ ਮਾਏ, ਮਾਏ ਨੀ ਮਾਏ ਨੀ, ਮੈਂ ਸੱਜਣਾ ਦੀ ਮੂਰਤ ਬਣਾਈ ਰਾਤ ਨੂੰ, ਮਾਏ ਰਾਤ ਨੂੰ ਨੀ ਜੀ ਨੂੰ ਵੇਖ ਵੇਖ ਨੀਂਦ ਨਾ ਆਈ ਰਾਤ ਨੂੰ, ਨੀ ਮੈਂ ਸੱਜਣਾ ਦੀ ਮੂਰਤ ਬਣਾਈ ਰਾਤ ਨੂੰ। ਉਹਦੇ ਚਿਹਰੇ ਉੱਤੇ ਚੁੱਪ ਸੀ ਫਕੀਰਾਂ ਵਰਗੀ, ਨੈਣਾਂ ਵਾਲੀ ਤੱਕਣੀ ਸੀ ਤੀਰਾਂ ਵਰਗੀ, ਤਿੱਖੇ ਤੀਰਾਂ ਬਰਸਾਤ, ਓ ਤਿੱਖੇ ਤੀਰਾਂ ਬਰਸਾਤ ਲਾਈ ਰਾਤ ਨੂੰ, ਮਾਏ ਰਾਤ ਨੂੰ ਨੀ ਉਹਨੂੰ ਵੇਖ ਵੇਖ ਨੀਂਦ ਨਾ ਆਈ ਰਾਤ ਨੂੰ, ਨੀ ਮੈਂ ਸੱਜਣਾ ਦੀ ਮੂਰਤ ਬਣਾਈ ਰਾਤ ਨੂੰ। ਉਹਨੂੰ ਵੇਖ ਵੇਖ ਮਾਏ ਮੇਰਾ ਚਿੱਤ ਨਾ ਭਰੇ, ਰਾਤਾਂ ਨੂੰ ਵੀ ਮੁਖ ਉਹਦਾ ਚਾਨਣ ਕਰੇ, ਪਲ ਵੀ ਨਾ ਨਜ਼ਰ ਹਟਾਈ ਰਾਤ ਨੂੰ, ਮਾਏ ਰਾਤ ਨੂੰ ਨੀ ਉਹਨੂੰ ਵੇਖ ਵੇਖ ਨੀਂਦ ਨਾ ਆਈ ਰਾਤ ਨੂੰ, ਨੀ ਮੈਂ ਸੱਜਣਾ ਦੀ ਮੂਰਤ ਬਣਾਈ ਰਾਤ ਨੂੰ। ਉਹ ਬੜਾ ਕੁਝ ਕਹੇ ਪਰ ਕੁਝ ਨਾ ਕਹੇ, ਉਸ ਦੀ ਰਮਜ਼ ਮੇਰਾ ਦਿਲ ਨਾ ਸਹੇ, ਪ੍ਰਗਟ ਹੋਈ ਰੁਸ਼ਨਾਈ ਰਾਤ ਨੂੰ, ਮਾਏ ਰਾਤ ਨੂੰ ਨੀ ਜੀ ਨੂੰ ਵੇਖ ਵੇਖ ਨੀਂਦ ਨਾ ਆਈ ਰਾਤ ਨੂੰ, ਨੀ ਮੈਂ ਸੱਜਣਾ ਦੀ ਮੂਰਤ ਬਣਾਈ ਰਾਤ ਨੂੰ। Thank you.